ਕੀ ਤੁਸੀਂ ਜਾਣਦੇ ਹੋ ਇਹਨਾਂ ATM ਕਾਰਡ ਦੇ ਫਾਇਦੇ? ਕਈ ਅਜਿਹੇ ਫਾਇਦੇ ਜਿਨ੍ਹਾਂ ਬਾਰੇ ਬੈਂਕ ਦੇ ਵੱਲੋਂ ਤੁਹਾਨੂੰ ਨਹੀਂ ਜਾਂਦਾ ਦੱਸਿਆ। ATM ਕਾਰਡ ਦੇ ਥਰੂ ਪਾ ਸਕਦੇ ਹੋ ਤੁਸੀਂ 5 ਲੱਖ ਰੁਪਏ ਤੱਕ ਦਾ ਬੀਮਾ। ATM ਕਾਰਡ ਅੱਜ ਹਰ ਇੱਕ ਵਿਅਕਤੀ ਦੇ ਕੋਲ ਆ, ਕਿਉਂਕਿ ATM ਕਾਰਡ ਜਦੋਂ ਤੋਂ ਆਏ ਨੇ, ਜਦੋਂ ਤੋਂ ਆਮ ਲੋਕਾਂ ਨੂੰ ATM ਕਾਰਡ ਦੇ ਬਾਬਤ ਪਤਾ ਲੱਗਿਆ, ਤਾਂ ਬੈਂਕਾਂ ਦੇ ਵਿੱਚ ਲੋਕਾਂ ਦੇ ਗੇੜੇ ਘਟ ਗਏ ਨੇ, ਕਿਉਂਕਿ ਇਹ ਤੁਸੀਂ ਪੈਸੇ ਲੈਣੇ ਹੁੰਦੇ ਜਾਂ ਜਮ੍ਹਾਂ ਕਰਵਾਉਣੇ ਹੁੰਦੇ ਤਾਂ ਤੁਹਾਨੂੰ ਬੈਂਕ ਜਾਣਾ ਪੈਂਦਾ। ਬੈਂਕਾਂ ਦੇ ਵਿੱਚ ਕਈ ਵਾਰ ਤਾਂ ਵੱਡੀਆਂ ਵੱਡੀਆਂ ਲਾਈਨਾਂ ਨੇ ਜਿਹੜੀਆਂ ਉਹ ਵੀ ਦੇਖਣ ਨੂੰ ਮਿਲਦੀਆਂ ਨੇ। ਪਰ ਹੁਣ ATM ਨੇ ਲੋਕਾਂ ਦੀ ਖੱਜਲ ਖੁਆਰੀ ਘਟਾ ਦਿੱਤੀ ਆ। ਹੁਣ ਤੁਸੀਂ ਸਿੱਧਾ ATM machine ਦੇ ਵਿੱਚ ਜਾਂਦੇ ਹੋ, ਆਪਣਾ ATM ਪਾ ਕੇ, ਪਿੰਨ ਭਰ ਕੇ, ਤੇ ਉੱਥੋਂ ਜਿੰਨੀ ਇਹ ਤੁਹਾਨੂੰ ਤੁਹਾਡੇ ਖਾਤੇ ਦੇ ਵਿੱਚ ਪੈਸੇ ਹੁੰਦੇ ਨੇ, ਉਸ ਦੇ ਵਿੱਚੋਂ ਜਿੰਨੀ ਤੁਹਾਨੂੰ ਲੋੜ ਹੁੰਦੀ ਹੈ, ਉਸ ਦੇ ਮੁਤਾਬਕ ਤੁਸੀਂ ਪੈਸੇ ਕਢਵਾ ਲੈਂਦੇ ਹੋ। ਪਰ ਕੀ ਤੁਹਾਨੂੰ ਪਤਾ, ਇਹ ਜਿਹੜੇ ATM ਕਾਰਡ ਨੇ, ਇਹਨਾਂ ਦੇ ਨਾਲ ਤੁਹਾਨੂੰ ਕਈ ਪ੍ਰਕਾਰ ਦੀਆਂ ਸਕੀਮਾਂ ਵੀ ਦਿੱਤੀਆਂ ਜਾਂਦੀਆਂ ਨੇ, ਪਰ ਉਹਨਾਂ ਸਕੀਮਾਂ ਦੇ ਬਾਬਤ ਕਦੇ ਵੀ ਬੈਂਕ ਦੇ ਵੱਲੋਂ ਤੁਹਾਨੂੰ ਨਹੀਂ ਦਿੱਤਾ ਜਾਂਦਾ। ਤਾਂ ਤੁਹਾਨੂੰ ਉਹਨਾਂ ਸਕੀਮਾਂ ਦੇ ਬਾਬਤ ਹੀ ਅੱਜ ਦੱਸਦੇ ਹਾਂ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਅਹਿਮ ਸਕੀਮ ਹੈ ਬੀਮਾ। ਇੱਕ ਬੀਮੇ ਦੀ ਸਕੀਮ ਹੈ ਜਿਹੜੀ ਉਹ ਬੈਂਕ ਦੇ ਵੱਲੋਂ ਦਿੱਤੀ ਜਾਂਦੀ ਆ। ਤਾਂ ਪੂਰਾ ਮਾਮਲਾ ਸਮਝਾਉਂਦੇ ਆ, ਪੂਰਾ ਤੁਹਾਨੂੰ ਦੱਸਦੇ ਆ ਕਿ ਦਰਅਸਲ ਕਿਸ ਢੰਗ ਦੇ ਨਾਲ ਤੇ ਕਿੰਨੇ ਇਹ ਪੈਸਿਆਂ ਦਾ ਜਿਹੜਾ ਬੀਮਾ, ਉਹਦਾ ਕਲੇਮ ਤੁਸੀਂ ਲੈ ਸਕਦੇ ਹੋ ਤੇ ਉਹ ਕਲੇਮ ਨੂੰ ਕਿਸ ਢੰਗ ਦੇ ਨਾਲ ਕੀਤਾ ਜਾ ਸਕਦਾ। ਕਿਉਂਕਿ ਦੇਖਿਆ ਜਾਵੇ ਤਾਂ ਅੱਜ ਹਰ ਇੱਕ ਵਿਅਕਤੀ ਦੇ ਲਈ ATM ਕਾਰਡ ਲਾਜ਼ਮੀ ਹੋ ਚੁੱਕਿਆ ਆ। ਖਾਸ ਕਰਕੇ ਜਦੋਂ ਤੋਂ ਉਹ ਪ੍ਰਧਾਨ ਮੰਤਰੀ ਯੋਜਨਾ ਤੇ ਰੁਪਈਆ ਕਾਰਡ ਵਰਗੀਆਂ ਯੋਜਨਾਵਾਂ ਸ਼ੁਰੂ ਹੋਈਆਂ ਨੇ, ਉਸ ਤੋਂ ਬਾਅਦ ਇਹ ATM ਕਾਰਡ ਲੋਕਾਂ ਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਿਆ। ATM ਕਾਰਡ ਨਾ ਸਿਰਫ ਲੋਕਾਂ ਦੀ ਨਕਦੀ ਦੀ ਜਿਹੜੀ ਨਿਰਭਰਤਾ ਉਹਨੂੰ ਘਟਾਉਂਦਾ, ਬਲਕਿ ਤੁਹਾਡਾ ਜਿਹੜਾ ਪੈਸਾ ਗਾ ਉਹਨੂੰ ਸੁਰੱਖਿਅਤ ਵੀ ਬਣਾ ਦਿੰਦਾ ਗਾ। ਹੁਣ ਤੁਹਾਨੂੰ ਇਹਨਾਂ ਫਾਇਦਿਆਂ ਦੀ ਜੇ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਇਹ ਕਿ ATM ਕਾਰਡ ਤੇ ਮਿਲਣ ਵਾਲੇ ਬੀਮੇ ਦਾ ਫਾਇਦਾ, ਜਿਸ ਦੇ ਬਾਰੇ ਤੁਹਾਨੂੰ ਨਹੀਂ ਦੱਸਿਆ ਜਾਂਦਾ। ਘੱਟੋ ਘੱਟ 45 ਦਿਨਾਂ ਤੋਂ ਜੇ ਤੁਸੀਂ ਕਿਸੇ ATM ਦੀ ਵਰਤੋਂ ਕਰ ਰਹੇ ਹੋ, ਤਾਂ ਫਿਰ ਤੁਸੀਂ ਆਪਣੇ ਬੀਮੇ ਨੂੰ ਕਲੇਮ ਕਰਨ ਦੇ ਲਈ ਹੀ ਜਿਹੜਾ ਉਹ ਦਾਅਵੇਦਾਰ ਬਣ ਜਾਂਦੇ ਹੋ। ਤਾਂ ਪਰ ਦੇਖਿਆ ਜਾਵੇ, ਕਿਉਂਕਿ ਕਾਰਡ ਤਾਂ ਹਰੇਕ ਕੋਲ ਹੁੰਦੇ ਨੇ, ਪਰ ਹਰੇਕ ਕਾਰਡ ਤੇ ਅਲੱਗ ਰਾਸ਼ੀ ਹੈ ਜਿਹੜੀ ਉਹ ਬੀਮੇ ਦੀ ਮਿਲਦੀ ਆ। ਜਿੱਦਾਂ ਜਿਹੜਾ ਕਲਾਸਿਕ ਕਾਰਡ ਹੁੰਦਾ, ਉਸ ਤੇ ਤੁਸੀਂ 1 ਲੱਖ ਰੁਪਏ ਤੱਕ ਦਾ ਬੀਮਾ ਲੈਣ ਦੇ ਯੋਗ ਹੁੰਦੇ ਹੋ। ਪਲੈਟੀਨਮ ਕਾਰਡ ਤੇ 2 ਲੱਖ ਰੁਪਏ ਦਾ, ਮਾਸਟਰ ਕਾਰਡ ਤੇ 50,000 ਰੁਪਏ ਦਾ, ਪਲੈਟੀਨਮ ਮਾਸਟਰ ਕਾਰਡ ਤੇ 5 ਲੱਖ ਰੁਪਏ ਤੱਕ ਦਾ ਜਿਹੜਾ ਬੀਮਾ ਉਹ ਤੁਸੀਂ ਲੈ ਸਕਦੇ ਹੋ। ਤੇ ਇਸ ਦੇ ਨਾਲ ਹੀ ਜਿਹੜਾ ਵੀਜ਼ਾ ਕਾਰਡ ਹੁੰਦਾ ਹੈ, ਉਸ ਤੇ ਤੁਸੀਂ 1.5 ਲੱਖ ਤੋਂ 2 ਲੱਖ ਰੁਪਏ ਤੱਕ ਦਾ ਬੀਮਾ ਕਵਰੇਜ ਲੈ ਸਕਦੇ ਹੋ।
ਤਾਂ ਇਸ ਦੇ ਬਾਰੇ ਤੁਹਾਨੂੰ ਛੇਤੀ ਬੈਂਕ ਦੇ ਵੱਲੋਂ ਤਾਂ ਜਾਣਕਾਰੀ ਨਹੀਂ ਦਿੱਤੀ ਜਾਂਦੀ, ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਖਾਸ ਕਰਕੇ ਜਦੋਂ ਕਈ ਵਾਰ ਕੋਈ ਵਿਅਕਤੀ ਕਿਸੇ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾਗਾ, ਉਸ ਸਥਿਤੀ ਦੇ ਵਿੱਚ ਤੁਸੀਂ ਇਹ ਬੀਮਾ ਲੈ ਸਕਦੇ ਹੋ 50,000 ਰੁਪਏ ਦਾ। ਜੇ ਕੋਈ ਵਿਅਕਤੀ ਅਪਾਹਿਜ ਹੋ ਜਾਂਦਾ ਮੰਨ ਲਓ, ਤਾਂ ਫਿਰ ਉਹ 50,000 ਰੁਪਏ ਤੱਕ ਦਾ ਜਿਹੜਾ ਬੀਮਾ ਹੈ ਉਹ ਲੈ ਸਕਦਾ। ਜੇ ਕਿਸੇ ਦੀਆਂ ਦੋਵੇਂ ਲੱਤਾਂ ਤੇ ਬਾਹਾਂ ਨੁਕਸਾਨੀਆਂ ਜਾਂਦੀਆਂ ਨੇ, ਤਾਂ ਤੁਸੀਂ ਇਹ ਜਿਹੜਾ 1 ਲੱਖ ਰੁਪਏ ਤੱਕ ਦਾ ਬੀਮਾ ਲੈ ਸਕਦੇ ਹੋ। ਹਾਂ, ਜੇ ਇਹ ਕਈ ਵਾਰ ਕੀ ਹੁੰਦਾ ਕਿ ਮੌਤ ਦੀ ਸਥਿਤੀ ਤੱਕ ਗੱਲ ਪਹੁੰਚ ਜੇ, ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਆ, ਤਾਂ ਜਿਹੜਾ ਤੁਸੀਂ ਆਪਣੇ ਤੋਂ ਬਾਅਦ ਬੈਂਕ ਦੇ ਵਿੱਚ ਆਪਣਾ ਦਾਅਵੇਦਾਰ ਬਣਾਇਆ ਹੋਇਆ, ਉਹ 1 ਲੱਖ ਤੋਂ 5 ਲੱਖ ਰੁਪਏ ਤੱਕ ਦੀ ਬੀਮਾ ਕਵਰੇਜ ਦਾ ਜਿਹੜੀ ਉਸ ਦਾ ਕਲੇਮ ਆ ਜਿਹੜਾ ਉਹ ਕਰ ਸਕਦਾ ਹੈ। ਇਹ ਤਾਂ ਇਹ ਜਿਹੜਾ ਇਹ ਜਾਣਕਾਰੀ ਤੁਹਾਨੂੰ ਸਿਰਫ ਜਾਗਰੂਕ ਕਰਨ ਵਾਸਤੇ ਆ। ਜੇ ਕਈ ਵਾਰ ਇਦਾਂ ਦੀ ਕੋਈ ਘਟਨਾ ਹੁੰਦੀ ਆ, ਤਾਂ ਫਿਰ ਤੁਸੀਂ ਆਪਣੇ ਨਜ਼ਦੀਕੀ ਬੈਂਕ ਦੇ ਵਿੱਚ ਜਾਣਾ, ਖਾਸ ਕਰਕੇ ਉਸ ਬੈਂਕ ਦੇ ਵਿੱਚ ਜਾਵੋ ਜਿਸ ਬੈਂਕ ਦੇ ਵਿੱਚ ਤੁਸੀਂ ਆਪਣਾ ਖਾਤਾ ਸ਼ੁਰੂ ਕਰਵਾਇਆ ਸੀ, ਤਾਂ ਇਹ ਜ਼ਿਆਦਾ ਫਾਇਦੇਮੰਦ ਆ। ਉਸ ਬੈਂਕ ਦੇ ਵਿੱਚ ਜਾ ਕੇ ਤੁਸੀਂ ਇਹ ਸਿਰਫ ਇੱਕ ਅਰਜ਼ੀ ਭਰਨੀ ਆ ਤੇ ਕੁਝ ਡਾਕੂਮੈਂਟ ਨੇ ਜਿਹੜੇ ਉਹ ਜਮ੍ਹਾਂ ਕਰਵਾਉਣੇ ਨੇ, ਜਿਸ ਤੋਂ ਬਾਅਦ ਤੁਸੀਂ ਉਹ ਜਿਹੜਾ ਬੀਮਾ ਹੈ ਉਸ ਨੂੰ ਲੈਣ ਦਾ ਦਾਅਵੇਦਾਰ ਬਣ ਜਾਂਦੇ ਹੋ।